ਅੱਜ ਚੌਵੀ ਮਈ ਵਾਲੇ ਦਿਨ ਸ਼੍ਰੀ ਗੰਗਾ ਹਰ ਸਨਾਤਨ ਧਰਮ ਮੰਦਿਰ ਦੇ ਵਿੱਚ ਡਾਕਟਰ ਓਮ ਪ੍ਰਕਾਸ਼ ਹਸਪੀਟਲ ਤੋਂ ਉਹਨਾਂ ਦੀ ਟੀਮ ਪ੍ਰਕਾਸ਼ ਨੇ ਮਾਨਯੋਗ ਅ, ਕੁੰਵਰ ਸਾਹਿਬ ਦੇ ਉਪਰਾਲਿਆਂ ਦੇ ਨਾਲ ਇਹ ਅੱਜ ਜੋ ਅ, ਟੈਂਟ ਲਗਾ ਅ, ਅੱਜ ਇੱਥੇ ਕੈਂਪ ਲਗਾਇਆ ਫ੍ਰੀ ਆਈ ਚੈੱਕਅਪ ਦਾ, ਹਿਊਮਨ ਹੈਲਪਲਾਈਨਸ ਦੇ
Human Helpline Organisation and
ਆਰਗੇਨਾਈਜੇਸ਼ਨ and
White Cross Health Care.
ਹੋ ਗਿਆ ਵਾਈਟ ਕਰਾਸ ਹੈਲਥ ਕੇਅਰ ਵੱਲੋਂ ਜਿਹੜਾ ਇਹ ਅੱਜ ਅ, ਕੈਂਪ ਲਗਾਇਆ ਗਿਆ, ਜਿੱਥੇ ਅਸੀਂ ਡਾਕਟਰ ਓਮ ਪ੍ਰਕਾਸ਼ ਹਸਪੀਟਲ ਦੀ ਟੀਮ ਦਾ ਅਸੀਂ ਸਾਰਿਆਂ ਦਾ ਅੱਜ ਇੱਥੇ ਆਉਣ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਉੱਥੇ ਪਲਾਹ ਸਾਹਿਬ ਆਏ ਨੇ, ਪੀਏ ਸਾਹਿਬ ਕੁੰਵਰ ਵਿਜੇ ਪ੍ਰਤਾਪ ਜੀ ਦੇ, ਉਹਨਾਂ ਦੀ ਟੀਮ ਵੀ ਇੱਥੇ ਆਈ ਆ। ਉਹਨਾਂ ਨੂੰ ਵੀ ਅਸੀਂ ਕਿਹਾ ਇਹ ਇੱਕ ਪਬਲਿਕ ਪਲੇਸ ਆ, ਪ੍ਰਭੂ ਦਾ ਮੰਦਿਰ ਆ, ਇਹਦੇ 'ਚ ਜੋ ਭਲਾ ਹੋ ਸਕੇ ਉਹ ਵੱਧ ਤੋਂ ਵੱਧ ਹੋਣਾ ਚਾਹੀਦਾ। ਮੈਂ ਅਜਿਹੇ ਕੰਮਾਂ ਵਾਸਤੇ ਡਾਕਟਰ ਓਮ ਪ੍ਰਕਾਸ਼ ਹਸਪੀਟਲ ਦੀ ਟੀਮ ਨੂੰ ਬੇਨਤੀ ਕਰਾਂਗਾ ਕਿ ਜਦੋਂ ਵੀ ਅੱਗੇ ਤੋਂ ਤੁਸੀਂ ਅ, ਕੈਂਪ ਲਗਾਉਣਾ ਵਾ, ਉਹ ਸਾਨੂੰ ਬਿਫੋਰ ਟਾਈਮ ਥੋੜ੍ਹਾ ਜਿਹਾ ਦੱਸੋਗੇ ਤੇ ਅਸੀਂ ਪਿੰਡ ਦੇ ਵਿੱਚ ਜਾਂ ਇਲਾਕੇ ਦੇ ਵਿੱਚ ਜਿਹੜੇ ਗਰੀਬ ਜਨਤਾ ਲਾਗੇ ਲਾਗੇ ਦੀ ਹੈਗੀ ਆ, ਉਹਨਾਂ ਨੂੰ ਪਹਿਲੋਂ ਅਸੀਂ ਇਨਫੋਰਮ ਕਰਾਂਗੇ ਤੇ ਜੋ ਅੱਜ ਰਸ਼ ਆ ਉਸ ਤੋਂ ਤਿੰਨ ਚਾਰ ਗੁਣਾ ਜ਼ਿਆਦਾ ਰਸ਼ ਲੋਕ ਜਿਹੜਾ ਇਹਦਾ ਲਾਭ ਉਠਾ ਸਕਣਗੇ ਔਰ ਉਸ ਤੋਂ ਬਾਅਦ ਫੋਲੋ ਅਪ ਵਾਸਤੇ ਉਹ ਹਸਪੀਟਲ ਵੀ ਜਾ ਸਕਦੇ ਆ। ਸੋ ਮੈਂ ਇਹਨਾਂ ਦਾ ਇੱਕ ਵਾਰ ਫੇਰ ਸਾਰੀ ਟੀਮ ਦਾ ਤੇ ਜਿਹੜੇ ਸਾਡੇ ਸਾਥੀ ਨੇ ਕੁਲਭੂਸ਼ਣ ਜੀ, ਸੰਜੇ ਜੀ, ਰਾਜਪਾਲ ਜੀ, ਰਾਮ ਜੀ, ਸਾਡੇ ਅ, ਗੁਲਸ਼ਨ ਜੀ, ਇਹ ਸਾਰੀ ਟੀਮ ਦਾ, ਮੈਂ ਅਸ਼ੋਕ ਮਲਹੋਤਰਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਅੱਜ ਇਸ ਉਪਰਾਲੇ ਸਦਕੇ ਸਾਰੀ ਟੀਮ ਇਕੱਠੀ ਕਰਕੇ ਅੱਜ ਜਿਹੜਾ ਇਹ ਕੈਂਪ ਦਾ ਆਰਗੇਨਾਈਜ਼ ਕੀਤਾ ਔਰ ਬੜਾ ਵਧੀਆ ਇਹ ਉਪਰਾਲਾ ਔਰ ਲੋਕਾਂ ਵਾਸਤੇ ਅੱਖ ਦਾਨ ਦਾ ਜਿਹੜਾ ਉਹ ਸਭ ਤੋਂ ਵੱਡਾ ਦਾਨ ਆ। ਮੈਂ ਇੱਕ ਅਪੀਲ ਹੋਰ ਕਰਾਂਗਾ ਕਿ ਜਿਹੜੇ ਵੀ ਅ, ਲੋਕ ਨੇ ਉਹ ਜ਼ਰੂਰ ਆਪਣਾ ਆਈ ਦਾਨ ਜ਼ਰੂਰ ਕਰਨ, ਕਿਉਂਕਿ ਅੱਖ ਜਿਹੜੀ ਆ ਮਰਨ ਉਪਰੰਤ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਆ, ਉਹ ਆਪਣੇ ਬੱਚਿਆਂ ਨੂੰ ਕਹਿ ਕੇ ਜਾਵੇ ਵੀ ਮੇਰੀ ਅੱਖ ਜਿਹੜੀ ਆ ਉਹ ਕਿਸੇ ਨਾ ਕਿਸੇ ਹੋਰ ਨੂੰ ਲਗਾ ਦਿਓ ਤਾਂ ਕਿ ਉਹ ਬੰਦਾ ਜਿਹੜਾ ਮੇਰੀ ਅੱਖ ਦੇ ਨਾਲ ਵੇਖਣ ਦੇ ਕਾਬਲ ਹੋ ਜਾਏ। ਇਹ ਮੈਂ ਜ਼ਰੂਰ ਅੱਜ ਇਹ ਕਰਾਂਗਾ ਵੀ ਇਹ ਉਹ ਵੀ ਫਾਰਮ ਭਰ ਕੇ ਡਾਕਟਰ ਓਮ ਪ੍ਰਕਾਸ਼ ਹਸਪੀਟਲ 'ਚ ਜਮ੍ਹਾਂ ਕਰਾਉਣ ਤਾਂ ਕਿ ਜਿਹੜਾ ਨੇਤਰਦਾਨ ਆ ਉਹ ਵੀ ਕ- ਸੰਪੂਰਨ ਹੋ ਸਕੇ ਤੇ ਜਿਹੜੇ ਦੀ ਬਿਨਾਈ ਨਹੀਂ ਹੈਗੀ ਜਾਂ ਰੋਸ਼ਨੀ ਨਹੀਂ ਹੈਗੀ ਜਿਨ੍ਹਾਂ ਦੀ ਅੱਖ ਦੇ ਵਿੱਚ, ਉਹ ਤੁਹਾਡੀਆਂ ਅੱਖਾਂ ਦੇ ਨਾਲ ਉਹਨੂੰ ਵੇਖ ਸਕਣ।
ਮੇਰਾ ਨਾਮ ਰਜਿੰਦਰ ਕੁਮਾਰ ਪਲਾਹ ਹੈ ਜੀ। ਮੈਂ ਇੰਚਾਰਜ ਐਮਐਲਏ ਨਾਰਥ, ਇਸ ਹਲਕੇ ਦਾ ਕੋਆਰਡੀਨੇਟਰ ਇੰਚਾਰਜ ਹੈ ਔਰ ਅੱਜ ਦਾ ਇਹ ਜਿਹੜਾ ਅੱਖਾਂ ਦਾ ਕੈਂਪ ਹੈ, ਇਹ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਵੱਲੋਂ ਇਹ ਲਗਾਇਆ ਗਿਆ ਹੈ। ਜੇ ਕੁੰਵਰ ਵਿਜੇ ਪ੍ਰਤਾਪ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਕੈਂਪ ਜਿਹੜਾ ਹੈ ਸ਼੍ਰੀ ਗੰਗਾਹਰ ਇਸ ਮੰਦਿਰ ਦੇ ਵਿੱਚ ਲਗਾਇਆ ਗਿਆ ਹੈ ਔਰ ਜਿੰਨੀ ਵੀ ਸੰਗਤ ਇੱਥੇ ਆਈ ਹੈ, ਜਿਹੜੀ ਵੀ ਅੱਖਾਂ ਚੈੱਕ ਕਰਾ ਰਹੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਅੱਖਾਂ ਆਪਣੀਆਂ ਚੈੱਕ ਕਰਾ ਕੇ ਅਗਾਂਹ ਵੀ ਆਪਣੇ ਮੁਹੱਲੇ ਦੇ ਵਿੱਚ ਸਾਰਿਆਂ ਨੂੰ ਇਹ ਦੱਸਣ ਕਿ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਔਰ ਇਸ ਮੰਦਰ ਦੇ ਵਿੱਚ ਜੋ ਕੈਂਪ ਲੱਗਾ ਹੈ, ਇਹ ਇਸੇ ਤਰ੍ਹਾਂ ਹੀ ਉਪਰਾਲੇ ਜਿਹੜੇ ਆ ਇਹ ਹੋਣੇ ਚਾਹੀਦੇ ਆ, ਕਿਉਂਕਿ ਅੱਖਾਂ ਦਾ ਦਾਨ ਮਹਾਂਦਾਨ, ਜਿਸ ਤਰ੍ਹਾਂ ਖੂਨ ਦਾਨ ਮਹਾਨ ਦਾਨ ਹੈ, ਉਸ ਤਰ੍ਹਾਂ ਅੱਖਾਂ ਦਾ ਦਾਨ ਵੀ ਜਿਹੜਾ ਹੈ ਇਹ ਮਹਾਂਦਾਨ ਹੈ। ਇਹ ਸਾਡੇ ਬਹੁਤ ਸਤਿਕਾਰਯੋਗ ਐਮ ਐਲ ਏ ਕੁੰਵਰ ਵਿਜੇ ਪ੍ਰਤਾਪ ਜੀ ਵੱਲੋਂ ਇਹ ਕੈਂਪ ਜਿਹੜਾ ਹੈ। ਇੰਦਰ ਜੀ, ਅੰਸ਼ੁਮਨ ਜੀ, ਹੋਰ ਇਸ ਮੰਦਰ ਕਮੇਟੀ, ਅਸ਼ੋਕ ਮਲਹੋਤਰਾ ਜੀ, ਰਾਮ ਲਾਲ ਜੀ, ਸਾਰੇ ਹੀ ਇੱਥੇ ਪਹੁੰਚੇ ਨੇ। ਸਾਰਿਆਂ ਦਾ ਇੱਥੇ ਆਉਣ 'ਤੇ ਬਹੁਤ ਧੰਨਵਾਦ। ਔਰ ਇਸ ਕੈਂਪ ਦੇ ਵਿੱਚ ਸਾਰਿਆਂ ਨੇ ਹੀ ਮਿਲ ਕੇ ਹੈਲਪ ਕੀਤੀ ਹੈ, ਸਾਰਿਆਂ ਦਾ ਬਹੁਤ ਧੰਨਵਾਦ। ਓਮ ਪ੍ਰਕਾਸ਼ ਆਈਜ਼ ਹਸਪੀਟਲ ਵੱਲੋਂ ਇਹ ਜਿਹੜਾ ਕੈਂਪ ਹੈ, ਉਹਨਾਂ ਦੀ ਟੀਮ ਦਾ ਵੀ, ਡਾਕਟਰ ਓਮ ਪ੍ਰਕਾਸ਼ ਜੀ ਦਾ ਵੀ, ਉਹਨਾਂ ਦੀ ਟੀਮ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ?
ਨਾਮ ਹੈਗਾ ਜੀ ਮੇਰਾ ਤੇ ਰਾਮ ਲਾਲ ਆ, ਪਰ ਕੁੰਵਰ ਸਾਹਿਬ ਨੇ ਮੈਨੂੰ ਬੜਾ ਪਿਆਰ, ਬੜਾ ਆਦਰ ਸਤਿਕਾਰ ਦਿੱਤਾ, ਮੈਨੂੰ ਰਾਮੂ ਚਾਚਾ ਜੀ ਕਹਿੰਦੇ ਨੇ।
ਤੇ ਅੱਜ ਅੱਖਾਂ ਦਾਨ ਦਾ ਕੈਂਪ ਹੈ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਅੱਖਾਂ ਦਾਨ ਜਿਹੜੀ ਹੈ ਕੁੰਵਰ ਸਾਹਿਬ ਦੇ ਹੇਠੋਂ ਹੋ ਰਹੀ ਹੈ, ਇਹ ਬਹੁਤ ਵਧੀਆ ਹੋ ਰਹੀ ਹੈ ਜੀ। ਤੇ ਕੁੰਵਰ ਸਾਹਿਬ ਦੇ ਰਹਿਣ ਵਾਸਤੇ ਮੈਂ ਆਪਣੀ ਕਿਡਨੀ ਵੀ ਦਾਨ ਕੀਤੀ ਹੈ ਤੇ ਅੱਖਾਂ ਵੀ ਦਾਨ ਕੀਤੀਆਂ ਵਾ। ਤੇ ਮੈਂ ਹਰ ਬੰਦੇ ਨੂੰ, ਆਉਣ ਵਾਲੇ ਨੂੰ ਕਹਾਂਗਾ ਵੀ ਇਸ ਤੋਂ ਵੱਡੀ ਸੇਵਾ ਕੋਈ ਨਹੀਂ ਹੁੰਦੀ।
ਸਰ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ?
ਮੈਂ ਅਸ਼ੋਕ ਮਲਹੋਤਰਾ, ਚੇਅਰਮੈਨ ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ, ਜਿਹੜੀ ਕਿ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਪਬਲਿਕ ਦੀ ਸੇਵਾ ਵਿੱਚ ਤਤਪਰ ਰਹਿੰਦੀ ਹੈ। ਅਸੀਂ ਕਰੋਨਾ ਦੇ ਵਿੱਚ ਵੀ ਸੱਠ ਦਿਨ ਪੂਰੇ ਹੀ ਪਿੰਡ-ਪਿੰਡ ਜਾ ਕੇ ਲੋਕਾਂ ਦੀ ਸੇਵਾ ਕੀਤੀ ਸੀ ਤੇ ਇਹ ਡਾਕਟਰ ਓਮ ਪ੍ਰਕਾਸ਼ ਦੀ ਟੀਮ ਵੱਲੋਂ ਮੇਰਾ ਇਹ ਛਿਆਲੀਵਾਂ ਕੈਂਪ ਹੈ, ਜਿਹੜਾ ਹਰ ਪਿੰਡ, ਹਰ ਗਲੀ ਵਿੱਚ ਲਗਾਇਆ ਜਾ ਰਿਹਾ ਹੈ। ਤੋ ਇਹ ਕੰਮ ਵੱਧਦਾ ਜਾ ਰਿਹਾ ਹੈ ਬਹੁਤ ਤੇਜ਼ੀ ਦੇ ਨਾਲ। ਤੋ ਸਾਡੇ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਐਮ ਐਲ ਏ ਨਾਰਥ, ਉਹਨਾਂ ਦੀ ਰਹਿਨੁਮਾਈ ਦਾ ਜਦੋਂ ਦਾ ਸਾਨੂੰ ਸਾਥ ਮਿਲਿਆ ਹੈ, ਅਸੀਂ ਪ੍ਰਫੁੱਲਿਤ ਹੋਏ ਹਾਂ। ਤੋ ਅਸੀਂ ਚਾਹੁੰਦੇ ਹਾਂ ਕਿ ਕੁੰਵਰ ਸਾਹਿਬ ਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇ, ਤਾਂ ਕਿ ਅਸੀਂ ਲੋਕਾਂ ਦੀ ਇੱਦਾਂ ਹੀ ਸੇਵਾ ਕਰ ਸਕੀਏ। ਸਾਡੇ ਕੁੰਵਰ ਸਾਹਿਬ ਵੀ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ ਸਾਡੀ ਇਹ ਸਾਰੀ ਦੀ ਸਾਰੀ ਟੀਮ, ਮੈਂ ਧੰਨਵਾਦੀ ਹਾਂ ਕੁੰਵਰ ਸਾਹਿਬ ਦਾ, ਜਿਨ੍ਹਾਂ ਨੇ ਆਪਣੀ ਪੂਰੀ ਟੀਮ ਸਾਡੀ ਹੈਲਪ ਵਾਸਤੇ ਭੇਜੀ ਹੈ। ਸਾਡੇ ਰਜਿੰਦਰ ਪਲਾ ਜੀ, ਅੰਸ਼ੁਮਨ ਜੀ, ਰਾਮੂ ਚਾਚਾ ਜੀ ਤੇ ਹੋਰ ਵੀ ਮੇਰੇ ਨਾਲ ਕਾਫੀ ਬਾਹਾਂ ਜੋੜੀਆਂ ਨੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
नमस्कार जी, मेरा नाम मोहित है, मैं एक ऑप्टोमेट्रिस्ट हूँ, आई केयर से बिलोंग करता हूँ। डॉक्टर ओम प्रकाश आई हॉस्पिटल है लो नोवेल्टी चौक पे, लॉरेंस रोड लॉरेंस रोड पे, नोवेल्टी चौक पे। तो डॉक्टर ओम प्रकाश की तरफ से हमारे हमारे तरफ से ये आँखों का कैंप ऑर्गेनाइज़ किया गया है, ठीक है, जिसमें हम अपनी टीम के साथ और अपनी सारे इक्विपमेंट के साथ यहाँ पे हमने जो है कैंप जो है शुरू किया है। तो कैंप में हम जितने भी जो ओल्ड पेशेंट है और जितने भी यंग बच्चे हैं उनके चश्मे का नंबर चेक कर रहे हैं, दवाई मतलब कार्ड हम अपनी तरफ से बना रहे हैं और जो भी रेफ़र करने का जो भी पेशेंट है, केस है, हम उसको हॉस्पिटल में रेफ़र कर रहे हैं without any O P D fees charge. जो भी जो भी पेशेंट को जो भी दिक्कत होती है, कोई भी मतलब स्क्रीनिंग, आई स्क्रीनिंग के लिए हमें कोई भी दिक्कत लगती है तो हम उसके लिए हॉस्पिटल में रेफ़र कर रहे हैं और जो कार्ड जो हम बना के दे रहे हैं उसकी वहाँ पे कोई फ़ीस नहीं ली जाएगी, ठीक है। तो जैसे old age is old age के अंदर ज़्यादातर जो है मोतिये मो, सफ़ेद मोतिया जो मोतियाबिंद होता है उसकी जो ज़्यादा दिक्कत मिलती है, ठीक है। और जिन लोगों ने कुछ आँख बनवाई है, झिल्ली वगैरह जो साफ़ करवाने के लिए उनको लिए रेफ़र करते हैं। बच्चों में ज़्यादातर चश्मे का नंबर मिलता है, मायोपिक जो तीन तीन चार चार पाँच पाँच नंबर वाले बच्चे भी मिलते हैं। तो बच्चों को स्कूल में पीछे बैठने पे ब्लैक बोर्ड दिखता नहीं है, तो उसके लिए हम जो है चश्मे का नंबर चेक करते हैं और फिर हॉस्पिटल में रेफ़र करते हैं। दवाई डाल के हॉस्पिटल में बच्चे का नंबर चेक करते हैं ताकि जो है बच्चे को सही तरीके से पढ़ाई लिखाई हो और देखने में कोई दिक्कत ना आए, ठीक।
और हॉस्पिटल में बच्चों से अ, जो पेशेंट जाएगा उसमें कितने चार्जेस लेने, कोई लेस वगैरह मिलेगी?
हॉस्पिटल में जो ओ पी डी चार्जेस है वो बिल्कुल हमारे तरफ से फ्री होगा। वो जो कैंप के जो पेशेंट होंगे ना उसके लिए कोई मतलब ओ पी डी फीस नहीं लेगी ली जाएगी।
ऑपरेशन चार्जेस में कोई लेस?
अदरवाइज़ कोई स्कैन या कोई मतलब कोई अदर कोई ऑपरेशन या कोई सर्जिकल दिक्कत होती है तो उसके जो चार्जेस पहले आपको जो प्रोग्नोसिस सारी चीज़ें आपको बताई जाती है, फिर उसके बाद जो है आगे जो फर्दर जो है स्टेप लिया जाता है, फर्दर जो प्रोसेस किया जाता है, ठीक है जी।